ਬੱਸ ਦੇ ਚੱਲ ਚੱਲੀ, ਬੱਸ ਸਟੈਂਡ ਆ ਗਏ ਆ। ਤੇ ਕੀ ਗੱਲ ਹੋਈ ਜੇ? ਕਿੱਥੇ ਚੱਲੇ? ਰੋਟੀ ਖਾਓ ਪਹਿਲਾਂ, ਰੋਟੀ ਖਾਓ, ਫੇਰ ਚੁੱਕਾਂਗੇ।
ਦੋ ਕੁ ਬੁਰਕੀਆਂ ਖਾ ਲਈਆਂ ਹੁਣ।
ਚਾ ਖਾ ਲਓ, ਖਾ ਲਓ, ਖਾ ਲਓ। ਮੰਮੀ ਬਣਾ ਰਹੇ ਨੇ ਫੁਲਕੇ, ਪੂਰੀ ਫੈਮਿਲੀ ਨੂੰ ਖਵਾਉਣ ਦੇ ਬਣਾ ਕੇ। ਹੁਣ ਸੰਦੀਪ ਖਾਣ ਡਈ ਆ, ਅੱਗੇ ਨਹੀਂ ਤੇ ਉਹ ਫੜਾਉਂਦੇ ਸੀ ਲਾਗੋਂ ਰੋਟੀ। ਚਾਹ ਇੱਧਰ ਬਣੀ ਆ, ਚਾਹ। ਹੁਣ ਬਸ ਮੈਂ ਰਹਿ ਗਿਆ, ਡੈਡੀ ਤੇ ਸ਼ਾਇਦ ਤਨੂ ਭਾਜੀ, ਬਾਕੀ ਨੇ ਤੇ ਪੀੜੀ ਮੇਰੇ ਨਾਲ ਖਾਣੀ ਹਨਾ। ਡੈਡੀ ਆਉਣ ਲੱਗੇ, ਮੈਂ ਕਰਤਾ ਫੋਨ, ਮੈਂ ਕਿਹਾ ਖਾ ਜਾਓ ਗਰਮਾ ਗਰਮ ਰੋਟੀ। ਭਾਜੀ ਹੁਣੀ ਵੀ ਹੋ ਗਏ ਰੈਡੀ, ਭਾਬੀ ਜੀ ਵੀ। ਤੇ ਅੱਜ ਉਹ ਧਿਆਨ ਨਾਲ, ਧਿਆਨ ਨਾਲ। ਸੰਦੀਪ ਵੀ ਰੈਡੀ ਹੋ ਗਏ, ਬਸ ਆਪਾਂ ਚੱਲੇ, ਥੋੜਾ ਕੰਮ ਆ ਮਾਰਕੀਟ। ਅੱਜ ਵਲੌਗ ਦੀ ਸ਼ੁਰੂਆਤ ਕਰੀਏ ਗੱਚਕ ਤੋਂ। ਖਾਓਗੇ? ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਚੱਲੇ ਥੋੜਾ ਮਾਰਕੀਟ। ਹੁਣ ਭਾਬੀ ਜੀ ਅੰਮ੍ਰਿਤਸਰ ਵਾਲਾ ਜਿਹੜਾ ਸਾਰਾ ਸ਼ਹਿਰ ਛੱਡ ਕੇ ਨਾ, ਕਹਿੰਦੇ ਬਟਾਲੇ ਸ਼ਾਪਿੰਗ ਕਰਨੀ ਆ, ਕਹਿੰਦੇ ਇੱਥੇ ਵੈਰਾਈਟੀ ਜ਼ਿਆਦਾ ਆ। ਮੈਂ ਕਿਹਾ ਇਦਾਂ ਲੱਗਦਾ ਹੈ, ਚਲੋ ਤੁਹਾਨੂੰ ਵਿਖਾ ਲਿਆਉਂਦੇ ਕਿੰਨੀ ਕੁ ਵੈਰਾਈਟੀ ਆ, ਨਹੀਂ। ਬਾਕੀ ਚਲੋ ਚੰਗੀ ਗੱਲ ਆ, ਸੂਟ ਪਸੰਦ ਆ ਜੇ, ਹੋਰ ਕੀ ਚਾਹੀਦਾ। ਥੋੜੀ ਵਾਕਫੀ ਆ ਤੇ ਪ੍ਰਾਈਸ ਵਗੈਰਾ ਥੋੜਾ ਲੈਸ ਕਰ ਲੈਂਦੇ ਨੇ। ਤੇ ਸੋ ਚੱਲਦੇ ਆ, ਚੱਲੇ ਆ ਮਾਰਕੀਟ ਆਪਾਂ। ਵੇਖ ਲੈ ਸਾਡੇ ਇਹੋ ਦੋ ਚਾਰ ਪਤੰਗਾਂ ਲੱਗੀਆਂ ਨੇ ਬਸ। ਹੁਣ ਸੰਦੀਪ ਹੁਣੀ ਆ ਗਏ ਆ ਬਾਲੇ ਦੀ ਦੁਕਾਨ ਤੇ, ਤੇ ਹੁਣ ਦੇਖਦੇ ਆ ਗੁਰਬਾਜ ਹੁਣੀ ਆ ਗਏ ਨੇ। ਕਰ ਦੋ, ਬਾਰੀ ਬੰਦ ਕਰ ਦੋ। ਭਾਬੀ ਕਹਿਣ ਡੇ ਵੀ ਅੰਮ੍ਰਿਤਸਰੋਂ ਆਏ, ਤੁਹਾਨੂੰ ਦੱਸਿਆ ਨੀ ਸਾਡਾ ਪਰਿਵਾਰ ਅੰਮ੍ਰਿਤਸਰ ਦਾ ਸਾਰੇ, ਤੇ ਕਹਿੰਦੇ ਬਟਾਲੇ ਵੈਰਾਈਟੀ ਬੜੀ ਹੈ। ਮੈਂ ਕਿਹਾ ਕੋਈ ਨਹੀਂ, ਆ ਜਾਓ ਤੁਸੀਂ ਅੰਮ੍ਰਿਤਸਰ ਛੱਡ ਕੇ ਬਟਾਲੇ ਕਹਿੰਦੇ ਵੈਰਾਈਟੀ ਆ।
ਆਹ ਦੇਖੋ ਜੀ, ਆਹ ਸ਼ਰਟ ਜੇ, ਨਾਲ ਇਹਦੇ ਆ ਪਲਾਜੋ ਤੇ ਨਾਲ ਸਟੋਲ ਜੀ। ਇਹ ਪੈਣਾ ਤੁਹਾਨੂੰ 750 ਰੁਪਏ ਪੂਰਾ ਸੂਟ ਹੀ। ਇਹਦੇ ਵਿੱਚ ਹੀ ਇੱਕ ਵਧੀਆ ਜਿਹਾ ਆ ਗਿਆ, ਇਹ ਆਣਾ 1000 ਰੁਪਏ ਚ। ਕੀ ਰੇਂਜ ਨਹੀਂ ਉਹਦੇ? ਇਹ ਗੱਲ ਇਹ ਆਣਾ 1000 ਰੁਪਏ ਚ। ਇਹਦੇ ਕੱਪੜਾ ਉਹਦੇ ਨਾਲ ਡਬਲ ਹੈ ਬਿਲਕੁਲ, ਵੇਖਣ ਚ ਉਦਾਂ ਦਾ ਲੱਗਦਾ। ਕੱਪੜੇ ਦਾ ਫਰਕ ਹੈਗਾ, ਉਹਦਾ ਸਟੋਲ ਵੀ ਵੱਡਾ ਲੱਗਿਆ ਜੀ ਨਾਲ ਇਹਦੇ, ਤੇ ਨਾਲ ਪਲਾਜੋ ਜੀ। ਉਹ ਤਾਂ ਹੋ ਜਾਂਦੀ, ਉਹਦੀ ਕੋਈ ਟੈਨਸ਼ਨ ਨਹੀਂ ਹੈਗੀ।
ਵੇਖ ਲਓ ਕਿਹੜਾ ਪਸੰਦ ਹੈ।
ਭਾਜੀ, ਹਰ ਸੰਡੇ ਵੈਰਾਈਟੀ ਆਉਂਦੀ?
ਹਾਂਜੀ ਹਾਂਜੀ, ਮੰਡੇ ਨੂੰ ਨਵਾਂ ਆਣਾ ਹੀ ਆਣਾ ਵਾ।
ਅੱਛਾ ਅੱਛਾ, ਠੀਕ ਆ। ਮੰਡੇ ਵਾਲੇ ਦਿਨ, ਸੰਡੇ ਜਾਂਦੇ ਲੈਣ ਤੇ ਮੰਡੇ ਨੂੰ ਆ ਜਾਂਦੇ।
ਹਾਂਜੀ।
ਠੀਕ ਹੈ।
ਬਹੁਤ ਪਿਆਰਾ ਪੀਸ ਹੈ ਜੀ।
ਇਹਦਾ ਮਤਲਬ ਫਿਰ ਅੱਜ ਟਾਈਮ ਨਾਲ ਆਏ ਆਪਾਂ, ਹਨਾ?
ਜ਼ਰੂਰ ਜ਼ਰੂਰ।
ਵੇਖੋ ਜੀ, ਵੇਖੋ ਕਿਹੜਾ।
ਇਹ ਕੋਟ ਰਾਈਸ ਦੇ ਵਿੱਚ ਦਿਖਾਇਆ, ਇਹ ਸਟਾਲ ਆ।
ਗ੍ਰੇ ਕਲਰ ਜੀ।
ਇਹ ਆ ਇਹਦੇ ਨਾਲ ਕਮੀਜ਼ ਬਣੀ ਹੋਈ ਆ ਤੇ ਇਹ ਪਲਾਜੋ।
ਮਹਿਰੂਨ, ਵਾਈਨ ਜੇ, ਮਹਿਰੂਨ ਜੇ। ਆਹ ਲਓ।
ਇਹਦੇ ਵਿੱਚ ਕਲਰ ਕਿੰਨੇ?
ਇਹਦੇ ਚ ਸਾਰੇ ਕਲਰ ਦੇ ਜੀ। ਆਹ ਲਓ, ਛੇ ਕਲਰ ਨੇ ਇਹਦੇ ਚ ਜੀ, ਜਿਹੜਾ ਮਰਜ਼ੀ ਦੇਖੋ, ਕਲਰ ਸਾਰੇ ਵਧੀਆ।
ਨਵੇਂ ਸੂਟ ਲਾ ਲਏ ਨੇ ਹੁਣ।
ਸੇਮ ਹੀ ਆ, ਬਸ ਫਰਕ ਇਹ ਆ ਥੋੜਾ ਜਿਹਾ ਕਲਰ ਦਾ ਫਰਕ ਆ ਵੀ। ਤੇ ਜਿਹੜੀ ਕਢਾਈ ਦਾ ਇਹ ਰੰਗ ਆ, ਜਿਹੜਾ ਪੇਂਟ ਚ ਆ, ਇਹਦਾ ਫਰਕ ਆ ਵੀ। ਉਹ ਵਾਲਾ ਠੀਕ ਆ, ਚਲੋ ਸਹੀ ਆ।
ਸੰਦੀਪ ਨੇ ਵੀ ਹਾਂ ਕਰਤੀ ਤੇ ਉਹਨੇ ਵੀ ਖਰੀਦਣੇ ਦੋਵਾਂ ਦੀ। ਚਲੋ ਸਲਾਹ ਨਾਲ ਆ ਗਿਆ, ਵਧੀਆ ਵਾ।
ਉਹ ਰੀਲ ਪਾਓ ਤੁਸੀਂ, ਸਾਨੂੰ ਡਰਾਉਂਦੇ ਰਹਿੰਦੇ ਜੀ।
ਕਿੰਨੇ ਦਾ ਕਹਿੰਦੇ ਜੀ?
ਬਾਬਾ ਆਇਆ ਨਹੀਂ?
ਲਾ ਦੇ ਰੇਟ ਦੀ ਕਿਹੜੀ ਗੱਲ।
ਰੇਟ
ਬਾਬਾ ਨਹੀਂ ਆਇਆ ਅੱਜ ਮੁੰਡਾ?
ਬਾਬਾ ਠੀਕ ਨਹੀਂ ਹੈਗਾ ਨਾ।
ਕੀ ਗੱਲ ਹੋਈ?
ਬਾਬਾ ਉਹ ਅਫਗਾਨੀ ਪਲਾਜੋ।
ਪ੍ਰੀਤ ਨੇ ਤਾਂ ਪਸੰਦ ਕਰ ਲਿਆ ਤੇ ਇਹ ਹੁਣ ਸੰਦੀਪ
ਤੇ ਹੁਣ ਸੰਦੀਪ ਲੱਗੀ ਵੇਖਣ ਆਪਣੇ ਵਾਸਤੇ।
ਨਹੀਂ।
ਆ, ਸੰਦੀਪ ਹੁਣ ਵੇਖਣ ਲੱਗੀ ਆਪਣਾ।
ਆਹ ਦੇਖੋ ਜੀ, ਆਹ ਸ਼ਰਟ ਜੇ ਤੇ ਵਰਕ ਹੋਇਆ ਦਾ
ਕਹਿੰਦੀ ਨਹੀਂ।
ਕਹਿੰਦੀ ਨਹੀਂ।
ਨਾਲ ਇਹਦੇ ਆ ਜੀ ਅਫਗਾਨੀ ਵਿੱਚ
ਪ੍ਰੀਤ ਨੇ ਤੇ ਆਹ ਪਸੰਦ ਕਰ ਲਿਆ
ਅੱਛਾ, ਅਫਗਾਨੀ ਸਲਵਾਰ।
ਪੂਰਾ ਗਰਮ ਸਟੋਲ ਹੈ ਆਹ ਵਾਲਾ, ਪੂਰੇ ਵੱਡੇ ਸਾਈਜ਼ ਦੇ ਵਿੱਚ।
ਤੇ ਹੂੰ
ਆਹ ਦੇਖੋ, ਪਿਓਰ ਗਰਮ ਦਾ ਸਟੋਲ ਜੀ ਨਾਲ ਚੀਜ਼ ਦਾ ਰੋਬ ਹੀ ਲੱਗ ਗਿਆ, ਵਧੀਆ ਪੀਸ ਬਣਿਆ ਦਾ ਜੀ।
ਹੂੰ
ਭਾਜੀ ਵੇਖ ਲਾ, ਐਦਾਂ ਬੋਲਦੇ ਚੀਜ਼ ਦਾ ਰੋਹ ਵੀ ਅਲੱਗ ਆ, ਬੰਦੇ ਨੂੰ ਫਸਾ ਲੈਂਦੇ ਕੜਕੀ 'ਚ, ਕਿ ਨਹੀਂ?
ਬਸ ਬਸ ਰਹਿਣ ਦੇ।
ਆਹ ਉੱਥੇ ਹੀ ਗੱਲ
ਹਾਂ ਜੀ, ਇਹਦੇ ਨਾਲ ਬਣਿਆ ਦਾ ਪੀਸ, ਇਹਨਾਂ ਪਲਾਜੋ ਹੈਗਾ ਵਾ ਇਹ ਵਾਲਾ ਵੀ।
ਹਾਂ। ਹੁਣ ਉਹ ਵੀ ਵੇਖਣਾ।
ਭਾਜੀ ਕਦੀ ਇਦਾਂ ਨਹੀਂ ਹੋਇਆ, ਮਜ਼ਾਕ ਲੱਗਾ ਚਲੋ ਕਰਨ ਵਲੌਗ ਦੇ ਵਿੱਚ ਹੀ, ਕਦੀ ਇਦਾਂ ਨਹੀਂ ਹੋਇਆ ਮੈਂ ਕਿਹਾ ਸੁੱਤੇ ਪਿਆ ਵੀ ਕਹਿੰਦੇ ਹੋ ਹਾਂਜੀ ਭੈਣ ਜੀ ਇਹ ਬਹੁਤ ਵਧੀਆ ਜੀ ਪਲਾਜੋ
ਇੱਥੇ ਹੀ ਹੈ।
ਹਾਂ, ਹੋ ਜਾਂਦਾ, ਕੋਈ ਵੱਡੀ ਗੱਲ ਨਹੀਂ ਜੀ ਹੈਗੀ, ਹੋ ਜਾਂਦਾ।
ਆਹ ਬਹੁਤ ਵਧੀਆ
ਉਹ ਦੁਕਾਨ ਤੇ ਹੁਣ
ਹੋ ਜਾਂਦਾ ਨਾ।
ਤੈਰੀ ਤੈਰੀ ਨਾਲ ਲੈਣਾ।
ਸਾਰਾ ਦਿਨ ਰਹਿਣਾ ਵੀ ਇਸ ਹਿਸਾਬ ਨਾਲ, ਬਹੁਤ ਵਧੀਆ ਚੀਜ਼ਾਂ ਆ ਜਾਂਦੀਆਂ, ਰੁਕਦੇ ਕਿ ਨਹੀਂ
ਹਾਂ,
ਉਹ ਕਿੰਨੇ ਦਾ ਪਿਆ?
ਕੋਈ ਨੀ, ਲਾ ਲੈਂਦੇ ਆ।
ਹੋਰ
ਠੀਕ ਹੈ।
ਮੈਂ ਭਾਜੀ ਨੂੰ ਲੱਗਿਆ, ਮੈਂ ਭਾਜੀ ਕਿ ਸੁਪਨੇ ਵਿੱਚ ਤਾਂ ਨਹੀਂ ਕਦੀ ਇਦਾਂ ਹੋਇਆ ਵੀ ਹਾਂਜੀ ਭੈਣ ਜੀ ਆ ਵੀ ਪਲਾਜੋ ਬਹੁਤ ਵਧੀਆ।
ਸਾਰਾ ਸਲਵਾਰ ਕਲਰ ਵਾਲੀਆਂ ਲਾਈਨਾਂ।
ਨੇ ਚੀਜ਼ਾਂ ਹੋਰ
ਹੂੰ।
ਇਹਦੇ ਨਾਲ ਅਫਗਾਨੀ ਸਲਵਾਰ ਬਣੀ ਹੋਈ,
ਉਹ ਨਹੀਂ ਹੈ ਕੋਈ।
ਨਹੀਂ ਹੋਏਗਾ ਵੀ ਲਿਆ ਦਾਂਗੇ ਤੁਹਾਨੂੰ, ਉਹਦੀ ਕੋਈ ਐਡੀ ਗੱਲ ਹੈਗੀ।
ਨਾਲ ਡਿਜ਼ਾਈਨਿੰਗ ਕਮੀਜ਼ ਆ।
ਜੇ ਉੱਦਾਂ ਲੈਣੇ ਹੋਰ ਪੂਨਮ ਦੇ ਹੋਰ ਸੂਟ ਸਾਟ ਹੈਗੇ ਨੇ ਜੇ ਕਹਿੰਦੇ ਉਹਦੇ।
ਆ ਵੇਖੋ, ਵੈਰਾਈਟੀ ਚੈੱਕ ਕਰੋ ਤੁਸੀਂ, ਆਹ ਕਿੰਨਾ ਪਿਆਰਾ ਬਣਿਆ ਆ।
ਇੱਕ ਆਹ ਸਕਾਈ ਕਲਰ ਦੇ ਵਿੱਚ ਬੂਟ ਦੇ ਵਿੱਚ ਲੈਣੇ ਕੋਈ ਇੱਕ ਆਹ ਜੀ ਆਰਡਰ ਦੇ ਵਿੱਚ ਇਹ ਵੀ ਪੀਸ ਵਧੀਆ ਬਣਿਆ ਦਾ। ਹਾਂ, ਜੇ ਤੇ ਤੁਹਾਡੇ ਉਹ ਵਾਲਾ ਵੀ ਬਹੁਤ ਪਿਆਰਾ ਬਣਿਆ ਦਾ ਪੀਸ ਹੈ ਵੀ।
ਮੈਂ ਕਲਰ ਹੈ।
ਸੰਦੀਪ ਨੂੰ ਪਤਾ ਨਹੀਂ ਆਊ ਕਿ ਨਹੀਂ ਪਸੰਦ ਕੋਈ।
ਐਤਕੀ ਅਲੱਗ ਜਿਹਾ ਕਲਰ ਕਹਿੰਦੀ ਮੈਂ ਲੈਣਾ।
ਕਿਹੜਾ ਕਲਰ ਚਾਹੁੰਦੇ ਤੁਸੀਂ?
ਅਲੱਗ ਕਿਹੜਾ ਲੈ ਆਉਣਾ, ਉਹ ਸਾਰੇ ਤਾਂ ਸਾਹਮਣੇ ਲੱਗੇ, ਅਲੱਗ ਕਿਹੜਾ ਲੈ ਆਉਣ, ਉੱਤੇ ਲਿਖਦੇ ਹੋ ਭਾਜੀ ਅਲੱਗ ਕਲਰ
ਉੱਤੇ ਲਿਖਿਆ ਹੀ ਅਲੱਗ ਹੋਵੇ ਤੇ ਫੇਰ।
ਆਹ ਲਓ,
ਹੈਂ।
ਉਹੀ ਤਾਂ ਮੈਂ ਵੀ ਕਹਿਣ ਡਿਆ, ਮੈਂ ਕਿਹਾ ਫਿਰ ਉੱਤੇ ਲਿਖ ਦੋ ਅਲੱਗ ਜਾਂ ਅਲੱਗ ਕਲਰ ਲੈਣਾ ਤੇ।
ਕਾਫੀ ਟਾਈਪ ਦੇ ਸ਼ੇਡ ਹੈ, ਬਹੁਤ ਪਿਆਰਾ ਪੀਸ ਜੇ। ਆਹ ਦੇਖੋ ਨਾ, ਇਹ ਚੀਜ਼ ਬਣੀ ਦੀ ਹੈ।
ਅੱਛਾ, ਉਹੀਓ ਵਾਲਾ।
ਹਾਂ, ਉਹਦੇ ਚ ਕਲਰ ਹੈ ਵਾਲਾ ਫੋਟੋ। ਆਹ ਦੇਖੋ ਪੀਸ ਪੂਰਾ
ਮਹਿਰੂਨ ਜਿਹਾ ਆ ਜਾਂਦਾ ਹੈ ਹਨਾ?
ਠੀਕ, ਨਾਲ ਇਹਦੇ ਪਲਾਜੋ
ਆ ਮੈਰੂਨ ਜਿਹਾ।
ਇਹਨੂੰ ਕਰਨ ਭਲਾ ਇਹਨੂੰ
ਹੂੰ।
ਤੇ ਨਾਲ ਇਹਦੇ ਸਟੋਲ।
ਕੱਪੜੇ ਤਾਂ ਠੀਕ ਆ, ਉਹਦਾ ਵਧੀਆ ਵਾ। ਸਹੀ ਆ।
ਸਟਾਲ ਇਹਦੇ ਨਾਲ ਪਲੇਨ।
ਹਾਂ, ਸਾਈਡ ਤੇ ਬਾਰਡਰ ਬਣੇ ਨਾ,
ਆਹ ਸਾਈਡ
ਹੂੰ ਹੂੰ ਹੂੰ।
ਬਾਰਡਰ ਬਣੇ ਦਾ। ਆਹ ਵਾਲਾ ਪੀਸ ਸਟੋਲ।
ਅੱਛਾ, ਆਹ ਚੀਜ਼ ਇਦਾਂ ਦਾ ਆ ਗਈ ਜਿੱਦਾਂ ਆਵੇ ਹਨਾ ਮੇਰੇ।
ਤੋਂ ਬਾਅਦ ਇੱਕ ਹੈ ਮਹਿੰਦੀ
ਹੂੰ
ਮੈਂ ਆਪੇ ਦੇਖ ਲੈਣੀ।
ਨਹੀਂ ਫਰੋਕ ਚੱਲੇਗੀ, ਫਰੋਕ
ਆਹ ਉਹ ਬਾਹਰ ਆ ਜਾਣ,
ਨਹੀਂ।
ਕਹਿੰਦੀ ਮੈਂ ਆਪੇ, ਮੈਂ ਭਾਜੀ ਨਹੀਂ ਬਾਹਰ ਆ ਜਾਣ।
ਨਹੀਂ, ਮੈਂ
ਗਰੇ।
ਆਹੋ ਤੇ ਹੋਰ
ਉਹਨਾਂ ਨੇ ਬਹੁਤ ਜ਼ਰੂਰ।
ਉਹ ਕੋਈ ਗੱਲ ਨਹੀਂ, ਅਸੀਂ ਕਰੋ ਇਹੋ ਕੁਝ ਕਰਨਾ ਹੈ। ਇੱਕ ਹੈ ਫਰੋਕ, ਬੜੇ ਪਿਆਰਾ ਪੀਸ ਜੇ, ਜਿਹਦੇ ਫਰੋਕ ਲੈਣੀ ਨੇ।
ਨਹੀਂ ਨਹੀਂ, ਫਰੋਕ ਨਹੀਂ ਲੈਣੀ ਹੈ। ਤੁਸੀਂ ਵੇਖੋ ਭਾਬੀ ਹੁਣੀ ਫਿਰ ਦੂਸਰੇ ਵਾਲਾ।
ਇੱਕ ਹੈ ਸ਼ਰਗ ਵਾਲਾ ਪੀਸ ਹੈਗਾ ਜੇ, ਪੀਸ ਇੱਕ ਹੀ ਹੈਗਾ ਜੇ ਇਹਦੇ 'ਚ, ਬਹੁਤ ਪਿਆਰਾ ਬਣਿਆ ਦਾ, ਸ਼ਰਗ ਬਣਿਆ ਉੱਤੇ ਨਾਲ।
ਵੇਖ ਲਓ ਹੋਰ ਲੈਣਾ ਕੋਈ ਵੇਖ ਲਓ ਫਿਰ ਇੱਕ ਅੱਧਾ।
ਆਹ ਦੇਖੋ ਜੀ, ਤੁਹਾਡੇ ਵਾਲੇ ਵੇਖ ਕੇ ਨਾ ਮੰਗਣ ਆਂਢੀ ਗੁਆਂਢੀ ਤਾਂ ਗੱਲ ਕਰੋ। ਚੀਜ਼ ਬਹੁਤ ਪਿਆਰੀ ਬਣੀ ਦੀ, ਸ਼ਰਗ ਬੜਾ ਪਿਆਰਾ ਜੀ।
ਲੈ ਵੀ ਆ ਵੇ,
ਆਹ ਸਾਰਾ ਜੀ ਵਰਕ ਹੋਇਆ ਦਾ ਉੱਤੇ ਆਹ ਚੀਜ਼, ਨਾਲ ਨੀਚੇ ਇਨਰ ਜੀ, ਆਹ ਜਿਹੜਾ ਪੈਣਾ ਨੀਚੇ, ਤੇ ਨਾਲ ਇਹਦੇ ਪਲਾਜੋ ਜੀ।
ਆਹ ਚੀਜ਼ ਬਣੀ ਹੋਈ, ਲਓ ਜੀ ਆ ਗਿਆ ਪਸੰਦ।
ਕਲਰ ਵੀ ਅਲੱਗ ਜੇ ਬਿਲਕੁਲ।
ਇੱਧਰ ਆਇਆ ਗੁਰਬਾਜ।
ਆ ਜੀ, ਬਾਕੀ ਵੂਲ ਦੇ ਵਿੱਚ ਹੈਗੀ ਨੇ, ਵੂਲ ਤੋਂ ਜਿਹਨੇ ਕਿਹਾ ਵੀ ਪਿਓਰ ਵੂਲ ਦੇ ਵਿੱਚ ਹੈਗੀ ਪੀਸ।
ਇੱਧਰ ਆਇਆ।
ਅਸਲ 'ਚ ਤੁਹਾਡੇ ਦਿਮਾਗ 'ਚ ਫਿਰਨ ਡਈ ਆ ਉਹ ਚੀਜ਼ ਬਸ, ਹੋਰ ਤਾਂ ਕਰਕੇ ਨਹੀਂ ਹੁੰਦਾ।
ਹੋਰ ਕੋਈ ਗੱਲ ਨਹੀਂ, ਤਾਂ ਹੀ ਤਾਂ ਹੀ।
ਬਾਕੀ ਜੇ ਕਹੋਗੇ ਤੇ ਤੁਹਾਨੂੰ ਮੈਂ ਉਹ ਵੀ ਲਿਆ ਦਾਂ ਜੇ ਕਹੋਗੇ।
ਵਿਖਾ ਦਈਏ ਇੱਕ ਵਾਰੀ।
ਜੇ ਹੈਗੀ ਫੋਟੋ ਤਾਂ ਲੇਕਿਨ ਲਾ ਕੇ ਦੇਖੋ ਨਾਲ, ਬਹੁਤ
ਹੋਰ ਕੀ।
ਸੋਹਣਾ ਲੱਗਣਾ ਸੀ।
ਵਧੀਆ ਵੀ ਬਣਿਆ ਨਾ ਵਾਲਾ, ਪੂਰੀ ਗ੍ਰੇਸ ਹੋਏਗੀ ਪਾਏ ਦੀ ਜੀ। ਲਾਈਨਰ ਆਏ ਨਾ ਨਾਲ
ਹਾਂ, ਕਹਿੰਦੇ
ਯਾਰ, ਬਹੁਤ ਵਧੀਆ ਬਣਿਆ ਦਾ, ਉਹਦੇ ਨਾਲੋਂ ਵੀ ਵਧੀਆ। ਚਲੋ ਫੇਰ ਸਿੰਪਲ ਹੀ ਹੈ ਤੇ ਪੂਰਾ ਕਢਾਈ ਵਾਲਾ ਜੀ।
ਹਾਂ, ਸ਼ਰੱਗ ਜਿਹਾ ਬੜਾ ਵਧੀਆ ਬਣਿਆ ਹੋਇਆ ਜਿਹਾ ਇੱਥੇ।
ਤੇ
ਆਹ ਬੜਾ ਵਧੀਆ ਬਣਿਆ ਆ ਜਿਹਾ।
ਆਹ ਦਿਖਾ ਸੂਟ ਵਧੀਆ ਵਿੱਚ ਪੀਸ ਇਹਦੇ ਨਾਲ ਨਾ ਹੈਵੀ ਸਟੋਲ ਆਇਆ ਜੀ ਨਾਲ ਇਹਦੇ, ਔਰ ਸਟੋਲ ਜੀ
ਅੱਛਾ, ਆਹ ਕੀ ਹੁੱਕ ਜੀ ਲੱਗੀ ਹੋਈ ਹੈ, ਠੀਕ ਆ। ਨਹੀਂ ਨਾ,
ਨਾਲ ਇਹਦੇ ਪ੍ਰਿੰਟ ਬਣੀ ਬਣੀ ਆ ਬਣਿਆ ਦਾ ਜੀ, ਆਲ ਓਵਰ ਸੂਟ, ਨਾਲ ਇਹਦੇ ਸਟੋਲ ਜੀ।
ਆਹ ਕੰਟਰਾਸਟ ਬਣਿਆ ਜਾਵੇ। ਆਹ ਵੇ,
ਆਹ ਦੇਖੋ ਪੀਸ,
ਇਹਨੂੰ 2 ਪੀਸ ਕੇ ਕੀ ਕਹਿੰਦੇ, 3
ਸੰਦੀਪ ਨੇ ਕਾਫੀ ਸੂਟ ਖਲਵਾ ਲਏ ਆ, ਦੇਖੋ
3 ਪੀਸ
ਪੀਸ ਕੇ ਉਦਾਂ ਦੇ ਭਾਰੇ ਆ
ਅਜੇ
ਹੋ ਗਿਆ ਨਾ, ਨਾਲ
ਵੀ।
ਪਸੰਦ ਕਿਹੜਾ ਆਉਂਦਾ ਵਾ।
ਸਟੋਲ ਆ ਗਿਆ ਉਹਦੇ।
ਜਿੱਦਾਂ ਇਹ ਹਾਈਲਾਈਟ ਹੋ ਗਈ ਚੀਜ਼।
ਬਰਾਊਨ ਕਲਰ ਨਹੀਂ ਹੈਗਾ।
ਆਹ ਵੇਖੋ ਬਰਾਊਨ,
ਨਹੀਂ, ਇਹ ਵਾਲਾ ਨਹੀਂ, ਡਾਰਕ।
ਲੈ
ਡਾਰਕ ਬਰਾਊਨ।
ਵੇ ਲੈ, ਇਹਨਾਂ ਚ ਵੀ ਆ ਕਲਰ ਹੈ ਡਾਰਕ ਦੂਜਾ ਦੂਜਾ।
ਫਿਰ ਉਹਦੇ ਚ ਹੀ ਹੈਗਾ ਜੀ, ਦੋਨੋਂ ਲਿਆ ਤੇ ਬਰਾਊਨ ਹੈਗਾ।
ਵੇ ਆਹ ਚੀਜ਼ ਸੋਹਣੀ ਆ।
ਕਾਫੀ ਕੂਫੀ ਜੇ ਕਲਰ ਹੈਗੇ ਆ।
ਪਲਾਜੋ
ਕੋਟੀ ਵੀ ਭਾਈ ਫ੍ਰੀ ਨਾਲ,
ਕੋਠੀ ਕੋਠੀ
ਬਸ ਬਸ ਬਸ,
ਵਧੀਆ ਵਾ।
ਲੈ, ਹੋਰ ਕੀ ਚਾਹੀਦਾ?
ਪੂਰੇ 5 ਮਰਲੇ ਦੀ ਕੋਠੀ ਹੈ।
ਹੋਰ ਕੀ ਚਾਹੀਦਾ, ਕੋਟੀ ਫ੍ਰੀ ਆਉਂਦੀ
ਆ ਲਓ
ਪਹਾੜ ਬਣੇ ਆ।
ਨਾਲ ਸੂਟ ਦੇ।
ਹਾਂ ਹਾਂ,
ਆ ਨਾਲ ਇਹਦੇ ਸਟੋਲ
ਪਹਾੜੀ ਇਲਾਕਾ ਵਾ।
ਹੋ ਗਿਆ।
ਇਹ ਤੇ ਕੋਟੀ ਆ।
ਆ ਸਿੰਪਲ ਸ਼ਰਟ ਬਣੀ ਦੀ ਇਹਦੀ, ਨਾਲ ਇਹਦੇ ਪਲਾਜੋ, ਸਟੋਲ ਹੈ ਵੀ ਇਹਦਾ।
ਸੇਮ ਚ ਕਹਿੰਦੇ ਆ ਵੀ
ਆਹ ਦੇਖੋ ਭਾਰਾ ਸਟੋਲ, ਸਟੋਲ ਭਾਰਾ ਨਾਲ ਇਹਦੇ।
ਨਹੀਂ ਨਹੀਂ, ਸਟੋਲ ਨਹੀਂ ਹੋਣੀ ਚਾਹੀਦਾ ਹਨਾ। ਹਾਂ, ਸਟੋਲ ਭਾਰਾ ਹੀ।
ਹਾਂ ਕਲਰ
ਸਟੋਲ ਦਾ ਫੇਰ ਤੂੰ ਤੰਗ ਹੋ ਜਾਂਦੀ ਮੁੜ ਕੇ। ਸਟੋਲ ਹੌਲਾ ਹੋਵੇ ਜ਼ਿਆਦਾ ਵਧੀਆ।
ਦੋਨੋਂ ਇੱਕੋ ਜਿਹੇ ਮਤਲਬ
ਲੈ ਇੱਦਾਂ ਤਾਂ ਘੁੰਮ ਕੇ ਅੰਦਰ ਹੀ ਚੱਲ ਜਾਗਾ।
ਨਹੀਂ, ਆਹ ਕਲਰ ਆਏਗਾ ਉਹਦੇ ਵਿੱਚ।
ਸੂਟ ਜਿਹੜੇ ਉਹ ਤੇ ਲੈ ਲਏ ਆ, ਭਾਬੀ ਜੀ ਨੇ ਦੋ ਲਏ ਨੇ ਤੇ ਸੰਦੀਪ ਨੂੰ ਕੋਈ ਨਹੀਂ ਆਇਆ ਪਸੰਦ। ਮੰਮੀ ਜੀ ਨੇ ਕਿਉਂਕਿ ਪੈਸੇ ਦਿੱਤੇ ਸੀ ਸੰਦੀਪ ਨੂੰ ਵੀ ਤੁਹਾਡੇ ਜੋਗੇ ਮੈਂ ਸੂਟ ਨਹੀਂ ਲੈ ਕੇ ਆਈ ਲੋਹੜੀ ਤੇ, ਤੇ ਤੁਸੀਂ ਲੋਹੜੀ ਵਾਸਤੇ ਵੀ ਦੇਣੇ ਸੀਗੇ ਸੂਟ, ਮੈਂ ਤੇ ਲੇਟ ਆਏ ਆਪਾਂ ਤੇ ਤੁਸੀਂ ਸੂਟ ਲੈ ਲਿਆ, ਸੰਦੀਪ ਨੂੰ ਪਸੰਦ ਨਹੀਂ ਆਇਆ। ਫਿਰ ਹੁਣ ਉਹਨਾਂ ਨੇ ਕਹਿ ਤਾ ਵੀ ਸੂਟ ਮੰਗਵਾ ਦਿਓ ਸਾਨੂੰ। ਮੰਮੀ ਕਹਿੰਦੇ ਤੂੰ ਆਪਣੇ ਵਾਸਤੇ ਸੂਟ ਲਾਈ ਤੇ ਇੱਥੇ ਨਵੀਂ ਦੁਕਾਨ ਹੈ ਇੱਕ, ਇੱਥੋਂ ਦੇਖਦੇ ਕਿੱਦਾਂ ਦੀ ਵੈਰਾਈਟੀ ਆ ਤੇ ਜੇ ਜੀਨ ਵਗੈਰਾ ਪਸੰਦ ਆ ਗਈ ਫਿਰ ਲੈ ਲਾਂਗੇ। ਵਧੀਆ। ਹੂੰ ਹੂੰ ਆਹੀ ਹੁੰਦਾ।
ਇਹ ਕਿਹਾ ਜੇ,
ਠੀਕ ਆ, ਮੁਲਾਇਮ ਆ ਕੱਪੜਾ,
ਹੂੰ ਹੂੰ
ਇਹ ਕਿਹਾ ਜੇ ਭਾਜੀ ਕੱਪੜਾ।
ਸਹੀ ਆ।
ਇਹਦੇ ਪਹੁੰਚੇ ਬੜੇ ਵੱਡੇ।
ਪਹੁੰਚੇ ਜਿਹੜੇ ਨਹੀਂ ਜ਼ਿਆਦਾ ਨਹੀਂ ਚਾਹੀਦੇ, ਦਰਮਿਆਨੇ ਜਿਹੇ ਚਾਹੀਦੇ ਜਿੱਦਾਂ।
ਉਹ ਜੇ ਭਾਜੀ ਫਿਰ ਇਹ ਕੱਪੜੇ 'ਚ ਲੈ ਲਓ, ਇਹਦੇ ਨੋਰਮਲ ਹੋਣੇ ਜੀ।
ਹਾਂ, ਆਹ ਚੀਜ਼ ਨੋਰਮਲ ਠੀਕ ਵਧੀਆ। ਕਿਹੜੀ ਵਾਲੀ ਵੈਸੇ ਇਹ ਦੱਸੋ ਪਹਿਲਾਂ, ਵਧੀਆ ਕਿਹੜੀ, ਕੱਪੜਾ ਕਿਹੜਾ
ਘਰੋਂ ਲੈ ਆਵਾਂਗੇ ਗੱਡੀ। ਹਾਂਜੀ, ਵਧੀਆ ਭਾਜੀ ਦੋਵੇਂ ਨੇ, ਬਾਕੀ ਪਸੰਦ ਤੁਹਾਡੀ ਹੈ।
ਨਹੀਂ? ਆਹ ਥੋੜਾ ਹਾਰਡ ਜਿਹਾ ਆ ਜਾਂਦਾ ਨਾ, ਥੋੜਾ ਮੁਲਾਇਮ ਜਿਹਾ ਕੱਪੜਾ ਵਾ।
ਵਧੀਆ ਦੋਵੇਂ ਨੇ। ਨਹੀਂ, ਕੋਈ ਗੱਲ ਨਹੀਂ, ਇਹੋ ਜਿਹੀ ਕੱਪੜਾ ਓਕੇ ਆ, ਕੋਈ ਲਾਂਭਾ ਨਹੀਂ ਹੈਗਾ।
ਇਹਨਾਂ ਨੂੰ ਮੁੜ ਕੇ ਧੋ ਪਾਇਆ ਯਾਰ, ਮੁੜ ਕੇ ਹੋਰ ਹਾਰਡ ਜਿਹਾ ਹੋ ਜਾਂਦਾ ਮੁੜ ਕੇ।
ਆ ਲਓ, ਇਹ ਲੈ ਲਓ ਫਿਰ,
ਹਾਂ,
ਆਹ ਚੈੱਕ ਕਰੋ ਕੱਪੜਾ।
ਨਹੀਂ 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 ਨਹੀਂ,
ਚਲੇ ਪਹੁੰਚੇ ਵੱਡੇ ਹੋਏ ਨੇ ਨਾ।
ਹਾਂਜੀ, ਫਿਰ ਪਹੁੰਚੇ 'ਚ ਫਰਕ ਪੈ ਜਾਣਾ ਜੀ।
ਪਹੁੰਚੇ ਆ ਨਹੀਂ ਕੰਮ ਠੀਕ ਯਾਰ,
ਆਹ
ਇਹਦੇ ਚ ਹੀ ਦਿਖਾ ਦਿਓ
ਆ
ਆਹ ਤੇ ਕੰਮ ਬੜਾ
ਕਲਰ।
ਜ਼ਿਆਦਾ ਵੱਡੇ ਹੋਏ।
ਗਲਤ ਜਿਹਾ ਹੋ ਗਿਆ ਤੇ।
ਲੈ ਆਵਾਂਗਾ ਮੈਂ ਚਾਬੀ।
ਨਹੀਂ ਨਹੀਂ, ਇਹਦੇ 'ਚ ਵੀ ਵਿਖਾ ਦਿਓ ਯਾਰ ਫਿਰ,
ਨਾਰਮਲ ਵਾਲੇ ਇੱਥੇ ਹੀ ਮਿਲਣੇ ਆ।
ਗੱਡੀ ਲੱਗੀ ਕਿੱਥੇ? ਦਫ਼ਤਰ ਲੱਗੀ ਹੈ।
ਨਾਰਮਲ ਵਾਲਾ ਇੱਥੇ ਠੀਕ ਆ।
ਇਹਦੇ 'ਚ ਵਿਖਾ ਦਿਓ।
ਠੀਕ ਆ, ਪਤਲਾ ਵਾ ਕੱਪੜਾ ਓਦਾਂ ਦਾ।
ਆ ਲਓ ਭਾਜੀ, ਪਹੁੰਚੇ ਦਾ ਪੰਗਾ ਪੈਣਾ ਜੀ।
ਕੋਈ ਨਹੀਂ, ਵੇਖ ਲੈਂਦੇ ਆ। ਲਓ, ਕੱਪੜਾ ਬੜਾ ਵਧੀਆ ਜੇ, ਪਹੁੰਚਾ ਵੀ।
ਨਹੀਂ ਨਹੀਂ, ਆ ਨਹੀਂ, ਕੱਪੜਾ ਨਹੀਂ ਸਹੀ ਹੈਗਾ ਭਾਜੀ।
ਜ਼ਿਆਦਾ ਟਾਈਟ ਕੱਪੜਾ ਭਾਜੀ ਵਧੀਆ ਜੇ ਵੈਸੇ।
ਨਹੀਂ ਨਹੀਂ, ਇਹ ਤੇ ਬਸ ਨਾ, ਉਹ ਨਹੀਂ ਨਹੀਂ ਭਾਜੀ, ਆਹ ਡੈਡੀ ਮੇਰੇ ਨਾਲ ਥੋੜੀ ਪਾਉਣੀ ਭਾਜੀ, ਮੈਂ ਪਾਉਣੀ ਜੇ।
ਛੋਟਾ ਨਹੀਂ ਆਉਣਾ ਭਾਜੀ, ਅੱਜ ਕੱਲ ਮੁੰਡੇ ਹੀ ਪਾਉਂਦੇ ਭਾਜੀ।
ਉਹ ਨਹੀਂ ਯਾਰ, ਇਹ ਨਹੀਂ ਜ਼ਿਆਦਾ ਭਾਈ ਆ, ਬਹੁਤਾ ਓਵਰ ਹੋ ਜਾਂਦਾ ਯਾਰ ਕੰਮ ਆ, ਵੇਖੋ
ਪਹੁੰਚਾ ਫਿਰ ਛੋਟਾ ਨਹੀਂ ਆਉਣਾ।
ਹੂੰ।
ਸਹੀ, ਇਹ ਤੇ ਅੱਤ ਹੋ ਜਾਂਦੀ ਇਹਦੇ।
ਪੀਸ ਜਿੰਨੇ ਮਰਜ਼ੀ ਲੈ ਲਓ, ਨਾ ਕੋਈ ਨਹੀਂ ਭਾਜੀ। ਆਹ ਵੇਖੋ, ਪਹੁੰਚੇ ਵੱਡੇ ਆਉਂਦੇ ਨਾ ਅੱਜ ਕੱਲ।
ਹੂੰ।
ਇੰਨਾ ਇੰਨਾ ਕੁ ਯਾਰ ਬੜਾ ਆ।
ਇੰਨਾ ਕੁ ਇਹ ਫਿਰ ਕੱਟੀ ਫਟੀ ਹੈ। ਆਹ ਵੇਖੋ।
ਕੜੀ ਫਟੀ ਆ।
ਹਾਂਜੀ,
ਉਹ ਤੁਹਾਡੀ ਭਲੀ, ਇਹ ਵੀ ਨਹੀਂ
ਇਹ ਤਾਂ ਸੇਮ
ਇਹ ਬਲਾਸਟ
ਕੰਮ ਚੱਲਣਾ।
ਹੈਗੀ ਇੰਨਾ ਕੁ ਹਨਾ।
ਫਟੀ ਫਟੀ ਵੀ ਨਹੀਂ ਫਿਰ ਪਾਉਣੀ ਯਾਰ।
ਪਹੁੰਚੇ ਵੱਡੇ ਭਾਜੀ। ਆਹ ਵੇਖੋ ਪਹੁੰਚਾ ਇਹਦਾ ਵੀ ਪਹੁੰਚਾ।
ਨਹੀਂ ਨਹੀਂ ਨਹੀਂ, ਆਹ ਵਾਈਟ ਜਿਹੀ ਹੋ ਗਿਆ, ਜ਼ਿਆਦਾ ਚਿੱਟੀ ਜਿਹੀ ਹੋ ਗਈ ਹੈ ਨਾ। ਆਹ ਕੱਪੜਾ ਠੀਕ ਹੈ।
ਆਹ ਠੀਕ ਹੈ ਰੰਗ ਜਿਹਾ ਸੋਹਣਾ।
ਇਹ ਸ਼ੇਡ ਹੈਗਾ ਇਹਦੇ ਵਿੱਚ ਡਾਰਕ ਬਲੂ।
ਨਹੀਂ, ਆਹ ਨਾ ਦਿਖਾਓ, ਇਹ ਤੇ ਹੈਗੀਆਂ ਇੱਕ ਬਲੈਕ ਤੇ ਆਹ ਚੀਜ਼ ਨਾ ਦਿਖਾਇਓ।
ਅੱਛਾ ਜੀ।
ਇਹਦੇ ਵਿੱਚ ਕਲਰ ਕੋਈ ਹੋਰ ਹੈਗਾ ਦਿਖਾਇਓ ਥੋੜਾ ਬਹੁਤ, ਉਨੀ ਕੀ ਫਰਕ ਹੋਵੇ ਜਿੱਦਾਂ।
ਕਲਰ ਇਹਦੇ ਚ ਬੇਸਿਕ ਹੀ ਆਣੇ ਭਾਜੀ। ਇਹ ਕਿਆ ਚੀਜ਼ ਆ ਜਾਣੀ ਭਾਜੀ, ਲਾਈਕਰਾ ਹੈਗਾ ਜੇ, ਇਹ ਵੀ ਸਟੱਫ ਵਧੀਆ ਉਹਦੇ ਨਾਲੋਂ ਵੀ, ਇਹ ਲਾਈਕਰਾ ਸਟੱਫ ਜੇ। ਇਹ ਨਹੀਂ ਚਾਹੀਦੀ।
ਨਹੀਂ ਨਹੀਂ, ਇਹ ਚੀਜ਼ ਨਹੀਂ ਭਾਜੀ, ਨਹੀਂ ਇਹ ਨਹੀਂ ਚਾਹੀਦੀ। ਜਿੱਦਾਂ ਭਾਜੀ ਇਹ ਉਹ ਚੀਜ਼ ਦੇ ਵਿੱਚ ਆਹੀ ਆ ਜੀਨ ਜਿਹੜੀ ਆ ਵਾਲੀ ਚੀਜ਼ ਹੈ ਨਾ।
ਹਾਂਜੀ ਹਾਂਜੀ, ਸੇਮ ਹੀ ਹੈ ਨਾ ਭਾਜੀ, ਉਹ ਸਾਈਜ਼ ਛੋਟਾ ਭਾਜੀ।
ਆਹੋ, ਸੇਮ ਹੀ ਆ।
ਇੱਕ ਆਹ ਦੇਖ ਲਓ, ਇਹ ਚੀਜ਼ ਹੋ ਜਾਏਗੀ।
ਨਹੀਂ ਨਹੀਂ, ਇਹ ਨਾ ਖੋਲੋ, ਬਲੈਕ ਜੀ ਤੇ ਇਦਾਂ ਦਾ ਕਲਰ ਨਹੀਂ ਚਾਹੀਦਾ।
ਡਾਰਕ ਬਲੂ ਹੈ ਭਾਜੀ। ਬਾਕੀ ਜੀਨ ਚ ਸ਼ੇਡ ਤੇ ਉਹੀ ਹੋਣੇ ਭਾਜੀ। ਇੱਕ ਇਹ ਮਿਲ ਜੂਗਾ ਸਲੱਬ ਚ,
ਨਹੀਂ, ਇਹ ਵੀ ਹੈਗਾ ਆ।
ਨਹੀਂ,
ਲਾਈਟ ਆਹ ਮਿਲ ਜੂਗਾ ਭਾਜੀ, ਆਹ ਲਾਈਟ ਮਿਲ ਜਾਏਗਾ।
ਆਹੋ ਹੀ ਵੇਖ ਲਾ ਫਿਰ ਦੀਪ।
ਇੱਕ ਆ ਵੀ ਹੈਗੇ ਯਾਰ।
ਵੀ ਸੋਹਣਾ ਵਾ ਪੀਸ, ਵਧੀਆ ਚੀਜ਼ ਹੈਗੀ ਭਾਜੀ। ਕਲਰ ਤੇ ਉਹ ਵੀ ਵਧੀਆ, ਮਗਰ ਤੁਸੀਂ ਉਹ ਕੱਪੜੇ ਕਰਕੇ ਕਹਿਣ ਦੇ।
ਨਹੀਂ, ਜੇ ਰੰਗ ਨਹੀਂ ਹੈਗਾ ਫਿਰ ਇੱਥੇ ਵੇਖ ਲਾ।
ਹੂੰ ਹੂੰ
ਹੈਂ?
ਊਂਚਾ ਠੀਕ ਹੈ ਨਾ ਕਿ ਵੀ ਵੱਡਾ ਆ?
ਨਹੀਂ ਨਹੀਂ, ਨਾਰਮਲ ਆ ਭਾਜੀ, ਇਹ ਨਾਰਮਲ ਪਹੁੰਚਿਆ ਵਾ, ਬਾਕੀ ਇਸ ਤੋਂ ਖੁੱਲੇ ਹੀ ਹੋਣੇ ਜੇ।
ਅੱਛਾ ਅੱਛਾ।
ਨਹੀਂ ਨਹੀਂ, ਠੀਕ ਆ,
ਇਹ ਨਾਰਮਲ ਪਹੁੰਚਾ ਵਾ।
ਮੈਂ ਪਾਉਂਦਾ ਇੰਨਾ ਕੁ ਬਸ, ਜਿੱਦਾਂ ਤੁਸੀਂ ਲਾ ਲਓ ਵੀ ਇੰਨਾ ਕੁ
ਇਹ ਨਾਰਮਲ ਹੈ। ਨਹੀਂ
ਭਲਾ ਕੀ
ਬਸ।
ਹੈ, ਇੰਨਾ ਕੀ ਹੋਣਾ ਵਾ।
ਇਹ ਭਲਾ ਕੀ ਚੱਕਰ ਹੈ, ਸ਼ੂਜ਼ ਪੂਰਾ ਕਵਰ ਕਰੇਗਾ ਭਾਜੀ। ਇਹ ਇੱਕ ਅੱਜ ਕੱਲ ਚੱਲਦੇ ਪਏ ਨਾ ਜਿਹੜੇ ਖੁੱਲੇ, ਉਹ ਚੀਜ਼ ਨਹੀਂ
ਹੂੰ ਹੂੰ ਹੂੰ।
ਹਾਂ, ਉਹ ਜੀ।
ਹੈਗੀ ਹੈ। ਇਹ ਨਾਰਮਲ ਫਿਟਿੰਗ ਆ,
ਉਹ ਜ਼ਿਆਦਾ ਹੋ ਜਾਂਦਾ ਯਾਰ ਹਨਾ।
ਬਿਲਕੁਲ।
ਫਿਟਿੰਗ ਨਾਰਮਲ ਹੈਗੀ ਹੈ।
ਹੂੰ।
ਚਲੋ ਠੀਕ ਆ। ਹਾਂ, ਕੋਟ ਇਹ ਵੀ ਠੀਕ ਹੀ, ਸਹੀ ਗੱਲ ਈ।
ਇਹ ਵੀ ਠੀਕ ਹੈ।
ਆ ਵੀ ਚੱਲਣ ਡਈ ਹੁਣ, ਸੱਚ ਮੇਰੇ ਦਿਮਾਗ ਤੋਂ ਸਕਿਪ ਹੋ ਗਈ ਆ।
ਹਾਂ, ਚੱਲਦੀ ਚੱਲਦੀ ਵਧੀਆ, ਕਲਰ ਵੀ ਸੋਹਣਾ ਇਹਦਾ,
ਹੂੰ।
ਇਹਦੇ 'ਚ ਸਗੋਂ ਮਿਲ ਜਾਂਦੇ ਹਨਾ ਤਿੰਨ ਚਾਰ ਕਲਰ ਕਿ ਨਹੀਂ?
ਕਲਰ ਵੀ ਵਧੀਆ ਵਾ। ਹਾਂ।
ਹਾਂਜੀ ਹਾਂਜੀ, ਇਹਦੇ ਚ ਡਿਫਰੈਂਟ ਕਲਰ ਇਹਦੇ ਚ ਹੀ ਹੋਣੇ ਭਾਜੀ।
ਆਹ ਲੈ ਲਓ, ਹੁਣ ਤੁਹਾਨੂੰ ਜੱਚੇ ਜਾਂਦੇ ਆ।
ਦੋ ਹੋ ਗਏ।
ਹੂੰ, ਆਹ ਲੈ ਲਈਏ ਕਲਰ।
ਆਹੋ, ਇਹਨਾਂ ਚ ਲੈ ਲਓ।
ਇਹਦੇ 'ਚ ਭਾਜੀ ਵੈਸੇ ਕਲਰ ਤੁਸੀਂ ਕਿਹੜਾ ਦਿਖਾਉਣ ਲੱਗੇ ਸੀ ਹੋਰ?
ਨਹੀਂ, ਉਹ ਸਾਈਜ਼ ਛੋਟਾ ਹੈਗਾ, ਇੱਕ ਹੈਗਾ ਸੀਗਾ ਗੋਲਡਨ, ਮਗਰ ਉਹ ਚ ਬੱਤੀ ਨਹੀਂ ਹੋਣਾ ਭਾਜੀ।
ਉਹਦੇ ਵਿੱਚ ਨਾ ਮੈਂ ਉਹ ਕੱਪੜੇ 'ਚ ਫਰਕ ਵਾ ਮੈਨੂੰ ਲੱਗਦਾ। ਖੋਲੋ ਭਲਾ ਉਹ।
ਕਿਹੜਾ ਭਾਜੀ? ਆਹ ਵਾਲਾ?
ਹਾਂਜੀ ਹਾਂਜੀ।
ਹਾਂ, ਅਲੱਗ ਹੈ ਭਾਜੀ।
ਹਾਂ, ਉਹ ਥੋੜਾ ਕੱਪੜਾ ਮੈਨੂੰ ਇਦਾਂ ਕੁ ਲੱਗ ਰਿਹਾ ਕਿ ਵਧੀਆ ਚ।
ਨਹੀਂ ਨਹੀਂ, ਕੁਆਲਿਟੀ ਇਹ ਵੀ ਵਧੀਆ ਹੋ ਗਈ, ਸਿਰਫ ਇਹ ਕਮਰ ਛੋਟੀ ਹੈਗੀ ਨਾ ਭਾਜੀ।
ਇਹ 30 ਆ।
ਆ ਵੇਖਿਆ, ਇਹਦੀ ਲੁੱਕ ਜ਼ਿਆਦਾ ਸੀ ਹਨਾ।
ਹਾਂ,
ਹੂੰ।
ਇਹਦੇ ਵਿੱਚ ਵੇਖੋ ਭਾਜੀ ਜੇ ਬਣਦੀ ਗੱਲ ਤੇ ਯਾਰ।
ਆਹ ਦੇਖ ਲਓ, 36 ਸ਼ੇਡ ਮਿਲ ਜਾਣੀ। ਇਹ ਵੀ ਆ ਜਾਣਾ ਤੁਹਾਨੂੰ ਸਾਈਜ਼ ਇਹਦਾ।
ਹਾਂ, ਠੀਕ ਆ ਵੀ ਆ, ਸੇਮ
ਆ।
ਉਹ ਬੱਲੇ ਬੱਲੇ ਬੱਲੇ, ਉਹ ਨਹੀਂ, ਇਹ ਹੋਇਆ ਕੰਮ ਬੜਾ ਤਗੜਾ ਹੋ
ਹੀ ਆ। ਆ ਪਰ
ਜ਼ਿਆਦਾ
ਗਿਆ ਯਾਰ।
ਆ ਖੁੱਲੇ ਆ।
ਖੁੱਲਾ ਵਾ ਜੀ।
ਹਾਂ, ਜ਼ਿਆਦਾ ਹੋ ਗਿਆ।
ਨਹੀਂ, ਠੀਕ ਲੱਗਣੇ ਜੀ, ਜੀਨ ਵਾਂਗੂ ਲੱਗੂਗੇ।
ਨਹੀਂ ਯਾਰ, ਮੈਨੂੰ ਸੰਦੀਪ, ਮੈਨੂੰ ਇਹ ਹੁੰਦਾ ਵੀ
ਟਰਾਈ ਰੂਮ ਹੈਗਾ।
ਇੱਥੇ ਕਰ ਲਓ ਟਰਾਈ, ਕੋਈ ਦਿੱਕਤ ਨਹੀਂ ਹੈ।
ਉਦਾਂ ਵੈਸੇ ਟਾਈਟ ਵੀ ਹੋ ਹੀ ਜਾਣੀ ਮਾੜੀ ਜੀ ਹਨਾ, ਜੇ ਘਾਉਣ ਦੀ ਲੋੜ ਹੈ ਤੇ।
ਟਰਾਈ ਕਰੋ ਹਾਂ ਭਲਾ।
ਦੇਖ ਲਓ ਟਰਾਈ ਕਰਕੇ।
ਸਗੋਂ ਪਹੁੰਚੇ ਖੁੱਲੇ ਆ।
ਵੈਸੇ ਦੀਪ ਪਾ ਕੇ ਪਾ ਕੇ ਸਹੀ ਰਹਿੰਦੀ ਆ।
ਆਹ ਸੋਹਣੀ ਪਜਾਮੀ ਵਾਂਗੂ ਆ ਜਾਣੀ, ਆਹ ਸੋਹਣਾ ਲੱਗਣਾ। ਪਾ ਕੇ ਤੇ ਵੇਖੋ ਇੱਕ ਵਾਰੀ।
ਠੀਕ ਹੈ। ਇਹ ਕਮਰ ਸੰਦੀਪ ਭਰ ਹੋਈ ਉਹ ਚਮਤੀ ਓ।
34।
ਮਗਰ ਇਹ ਵਾ ਕਿ 32 ਨੂੰ ਫਿਟਿੰਗ ਵਧੀਆ ਆਉਂਦੀ ਜੇ ਭਾਜੀ।
ਇੱਥੋਂ ਕਰਾ ਲਿਓ ਤੁਸੀਂ ਸਾਈਡਾਂ।
ਚਲੋ ਠੀਕ ਹੈ। ਪੈਂਟ ਤੇ ਆਪਾਂ ਆਹ ਵਾਲੀ ਕਰ ਲਈ ਆ, ਇਹਦੀ 30 ਕਮਰ ਆ। ਉਹ ਕਿੱਥੇ ਗਈ ਦੂਜੀ? ਉਹ ਵਾਲੀ, ਆਹ ਵਾਲੀ ਕੀਤੀ ਪੈਂਟ।
ਆਹ ਦੇਖੋ, ਆਹ ਲੌਂਗ ਆ ਨਾ।
ਪਰ ਇਹ ਵੀ ਇੱਦਾਂ ਚੀਜ਼ ਸੋਹਣੀ, ਮੈਂ ਵੀ ਕਹਿਣ ਲੱਗਾ ਭਾਈ ਨੂੰ ਵੀ ਇਹ ਕੱਢੋ।
ਆਹ ਵਾਲੀ।
ਆ ਵੀ ਇਹ ਵੀ ਸੋਹਣੀ।
ਕੋਟਰਾਈ ਚੱਲੇਗੀ ਭਾਜੀ, ਕੋਟਰਾਈ ਚ?
ਨਹੀਂ ਨਹੀਂ, ਵਿਖਾਓ ਭਲਾ ਇਹ ਕਿੱਦਾਂ, ਇਹਦੇ 'ਚ ਕੀ ਫਰਕ ਹੈਗਾ ਵਾ?
ਆ ਵੀ ਕਾਟਰਾਈ ਜੇ ਸ਼ਰਟ।
ਇੱਕ ਤੇ ਭਾਜੀ ਆਹ ਚੀਜ਼ ਹੁੰਦੀ ਨਾ, ਜੇ ਇਹਦੇ ਵਿੱਚ ਹੁੰਦੀ ਨਾ, ਫਿਰ ਮੈਂ ਉਸੇ ਟਾਈਮ ਕਹਿਣਾ ਵੀ ਪੈਕ ਕਰ ਦੋ ਵੀ ਇਹਦੇ ਵਿੱਚ ਨਾ ਥੋੜਾ ਜਿਹਾ ਹਨਾ ਫਰਕ ਆ।
ਥੋੜਾ ਜਿਹਾ ਡਿਫਰੈਂਸ ਹੈਗਾ ਭਾਜੀ।
ਭਾਜੀ, ਇਹ ਵਾਈਟ ਵੀ ਸ਼ਰਟ।
ਆਹ ਵਾਲੀ, ਇਹ ਸਾਈਜ਼ ਵੱਡਾ ਜੀ।
ਇਹ ਉੱਪਰ ਵਾਲੀ ਦਿਖਾਓ ਭਲਾ ਭਾਜੀ।
ਇਹ ਵਾਲੀ?
ਨਹੀਂ ਨਹੀਂ, ਸੀ ਇਹ ਤੋਂ। ਹਾਂਜੀ ਹਾਂਜੀ।
ਸਾਈਜ਼ ਇਹ ਵੀ
ਇਹ ਵੀ ਵੱਡਾ ਹੋਣਾ। ਇਹਦੇ ਚ ਇਹ ਵਾਲਾ ਕਲਰ ਮਿਲ ਜਾਏਗਾ ਭਾਜੀ ਤੁਹਾਡੇ ਸਾਈਜ਼, ਐਲ ਸਾਈਜ਼ ਦੇ ਵਿੱਚ ਫਸਟ ਨੰਬਰ ਲੱਗਾ ਜਿਹੜਾ।
ਅੱਛਾ ਅੱਛਾ। ਲੈ ਵੀ ਸੰਦੀਪ ਕਹਿੰਦੇ ਆ ਵਧੀਆ ਲੱਗੀ ਆ ਤੇ ਇਹ ਲੈ ਲਾਂਗੇ ਆਪਾਂ।
ਮੰਮੀ ਕਹਿੰਦੇ ਆਪਣੀ ਪਸੰਦ ਦੇ ਲਿਆ।
ਹਾਂਜੀ, ਆ ਗਏ ਜੇ? ਹਾਂ, ਨਹੀਂ ਗਿਆ ਪਲਾਟ ਚ। ਅੱਛਾ ਅੱਛਾ, ਚਲੋ ਆਓ ਫਿਰ ਚਲੀਏ।
ਕਿੱਧਰ?
ਜਾਣਾ ਕੰਮ ਜਾਣਾ ਨਹੀਂ ਉਧਰ। ਲਵਲੀ ਦੀ ਮੰਮੀ ਆ ਗਈ। ਹਾਂਜੀ।
ਚੱਲਦੇ। ਉਹ ਤੇ ਉੱਠੀ ਨਹੀਂ ਸਵੇਰ ਦੀ ਤੇ।
ਕਿਉਂ?
ਉਹ ਤੇ ਸਵੇਰ ਦੀ ਉੱਥੇ ਹੀ ਬੈਠੀ ਆ, ਮੈਂ ਮਨੇਰ ਦੀ ਆ।
ਚਲੋ ਚੱਲੀਏ ਜੀ। ਸੂਟ ਵੇਖਿਆ ਮੰਮੀ? ਸੂਟ ਵੇਖਿਆ? First class, A1, waterproof.
Mummy.
Mummy.
ਕਿਹੜੀ ਮੰਮੀ ਆ?
ਗਰੀ ਹੈ।
ਵੈਸੇ ਮੈਂ ਕਿਹਾ ਭਾਬੀ ਵਾਸਤੇ ਲਿਆਂਦੇ ਨਾ।
ਮੰਮੀ, ਸੂਟ ਦੇਖੋ ਮੇਰਾ ਸੂਟ, ਮੰਮੀ ਨੇ ਲੇਕਰ ਦਿਏ ਮੁਝੇ। ਹੈਂ? ਦੋ ਭਾਬੀ ਨੇ ਆਪਣੇ ਲਿਆਂਦੇ।
ਕਿਉਂਕਿ ਉਹਦਾ ਜਨਮ ਦਿਨ, ਨਿੱਕੀ ਜਿਹੀ ਵਿਚਾਰੀ ਹੈਗੀ, ਉਹਨੇ ਬਦਲਨੇ।
ਭਾਜੀ ਨੇ ਗਿਫਟ ਦਿੱਤੇ ਨਾ।
ਤੈਨੂੰ ਆਹ ਲਿਆਂਦਾ ਸਟੋਲ ਹੈ ਨਾਲ।
ਉਹ ਜਿਹੜਾ ਤੂੰ ਨਵਾਂ ਲਿਆ ਸੀ, ਉਹ ਕਿੱਥੇ?
ਉਹ ਸਟਿਚ ਕਰਨਾ।
ਉਹ ਪੁਰਾਣੇ ਹੋ ਗਏ ਕਿ ਦੱਸ?
ਨਹੀਂ, ਸਟਿਚ ਕਰਨਾ ਦਿੱਤਾ ਹੈ।
ਸਟਿਚ ਕਰਨਾ ਦਿੱਤਾ। ਵਧੀਆ ਕਾ ਲਿਆਂਦਾ ਵਾ। ਇਹ ਸਿੰਪਲ ਜਿਹਾ ਲੈ ਲਿਆ। ਮੈਨੂੰ ਪਸੰਦ ਨਹੀਂ ਆਇਆ ਫਿਰ ਮੈਂ
ਪਸੰਦ ਨਹੀਂ ਆਇਆ ਸੰਦੀਪ ਨੂੰ ਕੋਈ ਵੀ।
ਆਹ ਵੀ ਪਸੰਦ ਆਇਆ।
ਸੰਦੀਪ ਕਹਿੰਦੀ ਤੁਸੀਂ ਲੈ ਲਿਓ ਕੱਲ ਨੂੰ।
ਕਰਨਾ ਪੈਣਾ ਤੈਨੂੰ ਕੁਛ ਵੀ ਹੈ ਨਾ, ਆ ਜਾਣਾ ਪੂਰਾ।
ਆਹ ਆ ਜਾਣਾ। ਆ ਇਹਨਾਂ ਨੂੰ ਲਿਆ।
ਆ ਮੇਰਾ।
ਇਹਨਾਂ ਨੂੰ ਕਿੰਨਾ?
ਇਹਦਾ ਢਿੱਡ ਭਰਦਾ ਨਹੀਂ। ਤੇਰੇ ਆਉਂਦਾ ਨਹੀਂ ਤੁਹਾਨੂੰ ਜਾਇਆ। ਆਹ ਵੇਖੋ, ਮੈਂ ਇਹਦਾ ਸੂਟ ਲਿਆਂਦਾ, ਇਹਦਾ ਸੂਟ।
ਆ ਟੈਟ ਭਾਈ ਕਰਾਉਣਾ ਪਏ ਹਨਾ।
ਨਹੀਂ, ਠੀਕ ਹੈ, ਇਹ ਬੜੀ ਵਧੀਆ ਪਾਈ ਲੈ।
ਤੁਸੀਂ ਲੈ ਲਓ, ਮੈਨੂੰ ਤਾਂ ਪਸੰਦ ਨਹੀਂ ਮੈਚਿੰਗ ਹੋ ਗਈ।
ਉਹ ਲੈ, ਮੈਚਿੰਗ ਹੋ ਗਈ, ਮੈਚਿੰਗ ਹੋ ਗਈ ਮੇਰੀ। ਆਵੇ ਹੈ ਭਾਬੀ ਨਾਲ ਮੈਚਿੰਗ ਹੋ ਗਈ ਕਮੀਜ਼ ਨਾਲ।
ਇਹਨਾਂ ਤੋਂ ਤਿੰਨ ਚਾਰ ਚਾਰ।
ਆਹੋ, ਇਹਦੇ ਨਾਲ ਹੋ ਗਈ।
ਹਾਂਜੀ, ਕੋਟ।
ਕੋਟ ਰਾਈਸ ਤੇ
ਭਈਆ ਹੋਊਗਾ ਬਾਅਦ ਚੋਂ, ਭਰਾ ਆ ਪਹਿਲੇ।
ਹਾਂ, ਬਿਲਕੁਲ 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 ਬਿਲਕੁਲ।
ਚਲੋ ਸੋਹਣੇ ਆ।
ਬਹੁਤ ਸੋਹਣੇ ਸੌਖਾ ਨਾ।
ਦਿਖਾ ਦੇ।
ਚੱਲ ਚੰਗਾ, ਪ੍ਰੀਤ ਨੂੰ ਦੋ ਸੂਟ ਲੈਂਦੇ, ਨਿੱਕੀ ਜਿਹੀ ਵਿਚਾਰੀ ਹੈਗੀ ਆ।
ਬਾਏ ਕਰੀਏ ਕਰੀਏ।
Bye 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 bye. ਨਹੀਂ ਕਰਨਾ, ਡਰ ਗਈ ਉਹ। ਹੁਣ ਲਵਲੀ ਭੈਣ ਵੱਲ ਚੱਲੇ ਆ। ਉਧਰ ਡੈਡੀ ਹੁਣਾਂ ਨੇ ਦੇਣ ਵਾਸਤੇ ਜਾਣਾ ਸੀਗਾ ਲੋਹੜੀ, ਤੇ ਉਹਨਾਂ ਦੇ ਮੰਮੀ ਆਏ ਨੇ, ਉਹਨਾਂ ਨੇ ਇੱਧਰ ਆਉਣਾ ਹੈ। ਆ ਇਹਨੇ ਬਾਈਕ ਤੇ ਹੂਟਾ ਲਿਆ ਡੈਡੀ ਹੁਣਾਂ ਕੋ। ਲੈ ਵੀ ਡੈਡੀ ਹੁਣੀ ਆ ਗਏ। ਕਰੋ ਚੈੱਕ ਮਠਿਆਈ। ਇਹ ਤੇ ਗੁਲਾਬ ਜਾਮੁਨ ਤੇ ਰਸਗੁੱਲੇ ਮੈਂ ਖੋਇਆ ਕਹੀ ਜਾਣ ਡੇ। ਆਹ ਖਜੂਰ ਹੈ ਨਾ, ਹਨਾ ਵੀਰ ਜੀ? ਖਜੂਰ।
ਪ੍ਰਾਈਸ।
ਮੈਨੂੰ 1.5-2 ਘੰਟੇ ਹੋ ਗਏ ਹਿਸਾਬ ਨਾਲ ਖਲੋਤੇ ਨੂੰ। ਹੈ ਹੈ
ਬੈਲ ਮਾਰਨੀ ਉਹਨੇ ਜ਼ਰੂਰੀ ਨਹੀਂ ਨਾ ਸਮਝੀ ਹੈਗੀ।
ਉਹ ਨਹੀਂ, ਮੈਂ ਕਿਹਾ ਚੱਲ।
ਪਲਾਈ ਤੋੜ ਕੇ ਹੀ ਜਾਵਾਂ।
ਸਤਿ ਸ਼੍ਰੀ ਅਕਾਲ ਆਂਟੀ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਲੋਹੜੀ ਦੀਆਂ। ਹੋਰ ਸੁਣਾਓ, ਠੀਕ ਠਾਕ? ਇਹਨੂੰ ਫੜੀ ਸੰਦੀਪ, ਕੁੜੀਆਂ ਨੂੰ ਫੜਿਆ।
ਮੁੰਡਾ ਕਿੱਥੇ ਗਿਆ?
ਵੇਖ ਲਾ, ਪਹਿਲਾਂ ਨਵੇਂ ਸਾਲ ਦੀਆਂ, ਹੁਣ ਲੋਹੜੀ ਦੀਆਂ ਵਧਾਈਆਂ ਹੈ।
ਲੋਹੜੀ ਦੀਆਂ ਹੋਈਆਂ।
ਨਹੀਂ ਲਵਲੀ ਘਰੇ ਪਹੁੰਚ ਗਏ ਆ। ਫੜੋ, ਖਾਇਓ ਨਾ ਭਾਜੀ, ਫੜੋ ਜੀ। ਰੋਟੀ ਖਾ ਕੇ ਫਿਰ ਪਲਾਟ ਦੇ ਵਿੱਚ ਜਾਵਾਂਗੇ। ਜਦੋਂ ਰੋਟੀ ਖਾਣੀ ਉਦੋਂ ਸਾਰੇ ਐ ਲਾਈਨ ਵਾਈਜ਼ ਬੈਠੇ, ਤੇ ਹੁਣ ਮਿੰਟੋ ਮਿੰਟੀ ਖਿੱਲਰ ਪਿੱਲਰ ਗਏ ਹੈਂ ਇੱਧਰ।
ਉਹ ਕੋਠਾ ਵਿਖਾ ਦੀ ਨੇ ਕਿਹੜੀ ਰਾਹ ਜਾਂਦੇ ਅੱਗੇ ਟੱਪ ਬੜਾ ਗਾਣਾ ਲੈ ਕੇ।
ਯਾ ਇਹ ਵੀ ਸਹੀ ਹੈ, ਇਹ ਵੀ ਸਹੀ ਹੈ, ਇਹ ਵੀ ਗੱਲ ਸਹੀ ਹੈ। ਹੈਂ, ਇਹ ਗੱਲ ਸਹੀ ਹੈ। ਲਵਲੀ, ਮੈਂ ਕਹਿਣ ਡਈ ਉਹ ਲੈ ਲਾਗਾ, ਮੂੰਗਫਲੀ ਮਿਲਣ ਡਈ ਆ। ਜੋ ਮਿਲੇ ਜੋ ਮਿਲੇ ਲਾਏ, ਜੋ ਮਿਲੇ ਨਾ ਲਾਏ ਲਾਈਏ ਚੁੱਪ ਕਰਕੇ। ਤੇ ਬਸ ਤੁਸੀਂ ਆਖੋ, ਬਸ ਤੁਸੀਂ ਰੱਖੀ ਜਾਓ, ਮੈਂ ਫੜ ਲਾਂਗੀ। ਨਹੀਂ, ਉਹਨਾਂ ਨੂੰ ਕਹੋ ਤੁਸੀਂ ਕੱਢੀ ਜਾਓ, ਮੈਂ ਰੱਖ ਲਾਂਗੀ ਸਮਾਨ ਸਾਰਾ। ਹੈਂ?
ਚੋਪੜੀ ਜਾਣੀ ਉਧਰੋਂ ਫੜ ਖਾਈ ਜਾਂਦੇ।
ਲੈ ਵੀ ਇੱਧਰ ਲੈਣ ਦਾ ਮਟੀਰੀਅਲ ਸਾਰਾ ਹੀ ਲਵਲੀ ਵਾਸਤੇ।
ਦੇ ਦਈਏ ਲੋਹੜੀ। ਬਹੁਤ ਬਹੁਤ ਤੁਹਾਨੂੰ ਲੋਹੜੀ ਦੀਆਂ।
ਤੁਹਾਨੂੰ ਵੀ ਭਾਜੀ ਬਹੁਤ ਬਹੁਤ ਰਹਿਣ ਦੇਣੇ ਸੀ।
ਕੋਈ ਨੀ।
ਵੇਖ ਲਾ, ਸਾਡੀ ਫੋਟੋ ਫਸਟ ਕਲਾਸ ਆਈ ਕਿ ਨਹੀਂ? ਪੂਰੀ ਗੱਲਬਾਤ ਆ ਨਾ। ਹੁਣ ਹੀ ਬੁੱਢੇ ਹੋ ਗਏ ਏਦਾਂ ਜੇ ਜਵਾਨੀ ਆਪਣੇ ਤੇ ਬੜੀ।
ਸੰਦੀਪ ਨੇ ਇੱਥੇ ਦੇਤੀ ਹੈ, ਪਹਿਲਾਂ ਆਉਣਾ ਸੀ ਘਰ ਇਹਨਾਂ ਨੇ, ਇੱਥੇ ਆਉਣਾ ਫਿਰ ਜਾਣਾ ਸੀ ਵਾਪਸੀ।
ਲੈ ਵੀ ਲਵਲੀ ਦੇ ਮੰਮੀ ਵੀ ਲੱਗੇ ਨੇ ਸੰਦੀਪ ਨੂੰ ਲੋਹੜੀ ਦੇਣ, ਮਤਲਬ ਸਾਨੂੰ।
ਇੱਥੇ ਫੜਾਤੀ ਹੈ ਸੰਦੀਪ ਨੇ ਲੋਹੜੀ ਇੱਥੋਂ ਆ।
ਲੈ ਵੀ ਹੁਣ ਤੂੰ 4 ਦਿਨ ਫੁੱਲੇ ਖਾਈ, ਬੜੀ ਰੀਝ ਸੀ ਇਹਨੂੰ। ਹਾਂ, ਫੁੱਲੇ ਖਾਣੇ ਆ, ਪੌਪਕੌਰਨ
ਹਾਂ, ਫੁੱਲੇ ਖਾਣੇ। ਚਲੋ ਵਧੀਆ ਵਧੀਆ, ਪੌਪਕੌਰਨ ਮਿਲ ਗਏ ਆ।
ਹਨਾ।
ਆਪਾਂ ਤੇ ਉਦੋਂ ਉਹ ਮਤਲਬ ਯੈਲੋ ਵਾਲੇ ਲੱਭਦੇ ਆਏ।
ਚਲੋ ਚਲੋ, ਨਿਆਣਿਆਂ ਨੇ ਵੇਖੋ ਕੀ ਯਾਰ। ਚਲੋ ਆਜੋ ਆਜੋ ਆਜੋ। ਕੀ ਸਾਹ ਚੜ ਗਿਆ?
ਕਹਿੰਦਾ ਮੈਂ ਕਹਿਣ ਡਈ ਮੈਂ ਲਿਆ, ਮੈਂ ਚੁੱਕਾਂ।
ਆਜੋ ਆਜੋ। ਬਾਕੀ ਜਾਣੇ ਨਹੀਂ ਆਏ, ਫੇਰ ਰੁਕ ਗਏ। ਇਹਨਾਂ ਦਾ ਬਹੁਤ ਔਖਾ ਮੈਂ ਵੈਸੇ ਲਾਇਆ ਹਿਸਾਬ।
ਯਾਰ ਮੈਂ ਤੁਹਾਨੂੰ ਕਿੰਨੀ ਵਾਰੀ ਸਮਝਾਇਆ, ਜੋ ਮਿਲਦਾ ਲੈ ਲਿਆ ਕਰੋ। ਠੀਕ ਨਹੀਂ ਗੱਲ? ਹਾਂ, ਸਹੀ ਗੱਲ ਆ। ਇਹ ਨਹੀਂ ਸਿਆਣੇ ਹੁੰਦੇ। ਚਲੋ, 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 ਚੱਲੀਏ ਹੁਣ ਕਿ ਗੱਲਾਂ ਇਹ ਜਿਹੜੀਆਂ ਗੱਲਾਂ ਇਹ ਕੋਠੇ ਕਰ ਲੈਣੀਆਂ ਚਾਹੀਦੀਆਂ। ਹਾਂਜੀ, ਸਹੀ। ਆਓ। ਨਹੀਂ, ਇਧਰੋਂ ਤੁਰੇ ਆਓ ਨਾ, ਤੁਰੇ ਆਓ ਤੁਸੀਂ, ਮੈਂ ਇਧਰੋਂ ਗੱਡੀ ਲੈ ਆਉਂਦਾ। ਠੀਕ ਆ, ਓਕੇ, ਬਾਏ ਬਾਏ। ਲਵਲੀ, ਮੇਰੀ ਸੁਣ ਗੱਲ। ਕਿੱਥੇ ਗਈ ਲਵਲੀ? ਲਵਲੀ ਚਲ ਗਈ ਤਾਂ। ਉਹ ਮੈਂ ਲਵਲੀ ਨੂੰ ਕਹਿਣ ਡਿਆ ਸੀ, ਮੈਂ ਲਵਲੀ ਨੂੰ ਕਹਿਣ ਲੱਗਾ ਵੀ ਮੈਂ ਕਿਹਾ ਤੂੰ ਕੋਠੇ ਤੇ ਚੜ੍ਹ ਜਾ ਵੀ, ਇੰਨਾ ਫੇਰ ਹਿੱਲਣਾ ਈ ਇੱਥੋਂ। ਮੈਂ ਕਿਹਾ ਤੂੰ ਕੋਠੇ ਚੜ੍ਹ ਜਾ ਨਾ, ਫੇਰ ਹਿੱਲਣਾ ਈ ਇੱਥੋਂ। ਚਲੋ, ਚਲੋ ਯਾਰ। ਹਾਂ। ਧੱਕਾ ਲਾਓ ਯਾਰ ਇੱਕ ਅੱਧੇ ਨੂੰ। ਹੁਣ ਚੱਲੇ ਸੀਗੇ ਡੈਡੀ ਹੁਣਾਂ ਦੇ ਨਾਲ ਪਲਾਟ ਦੇ ਵਿੱਚ, ਪਲਾਟ ਵਿਖਾ ਦਈਏ। ਡੈਡੀ ਹੁਣਾਂ ਨੂੰ ਦਿਖਾਇਆ ਨਹੀਂ ਅਜੇ ਤੱਕ ਹੁਣ। ਤੇ ਹੁਣ ਚੱਲੇ ਆ ਪਲਾਟ 'ਚ, ਫੈਮਿਲੀ ਆਪਣੀ ਬੈਠ ਗਈ ਆ ਤੇ ਦੋ ਜਣੇ ਮਗਰ ਬੈਠੇ ਆ, ਭਾਬੀ ਜੀ ਤੇ ਸੰਦੀਪ, ਉਹ ਪਿੱਛੇ ਬੈਠੇ ਹੋਏ ਨੇ। ਪਹੁੰਚ ਗਏ ਆ ਪਲਾਟ 'ਚ ਆਪਾਂ ਹੁਣ। ਆਜੋ, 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 ਲਾ ਲਓ ਸੀਟ ਬੈਲਟ ਲਾ ਲਓ। ਆਜੋ, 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 ਆਜੋ। ਓਹੋ ਯਾਰ, ਇੱਕ ਤੇ ਨਾ ਕੀ ਕਰੀਏ ਵੀ, ਕੀ ਕਰੀਏ ਡੈਡੀ ਦਾ ਕਿ ਨਹੀਂ, ਸਰੀਰ ਹੋ ਗਏ ਭਾਰੇ।
ਕਹਿੰਦੀ ਤੁਸੀਂ ਵੀ ਉਹ ਹਾਲੇ ਰੁਕ ਜਾਓ। ਆਹ ਵਾ ਉਹਦਾ ਕਿਰਨ ਦਾ।
ਓਹੋ, ਆ ਵੀ ਘੁਲਣ ਡਈਆਂ ਵੇਵੇਂ, ਲਾਓ ਜ਼ੋਰ ਹੋਰ, ਘੁਲੀ ਜਾਓ। ਡੈਡੀ ਬਹੁਤ ਕੰਡੀ ਕਰਦੇ।
ਕਹਿੰਦੀ ਆ ਤਾਂ ਚੱਕੋ ਤੇ ਡੈਡੀ ਪੈ ਗਏ ਦੋਨੋਂ। ਕਹਿੰਦੀ ਡੈਡੀ
ਮੈਂ ਕਿਹਾ ਹੋ ਸਕਦਾ ਇਹਨੇ ਪੈਸੇ ਪਵਾ ਲਏ ਹੁਣ। ਮੈਂ ਕਿਹਾ ਹੋ ਸਕਦਾ ਕੌਣ
ਡੈਡੀ ਨੂੰ ਮੈਂ ਕਿਹਾ, ਮੈਂ ਕਿਹਾ, ਡੈਡੀ ਜੀ, ਕੋਈ ਬੰਦਾ ਲੱਗਦਾ ਮੇਥੀ ਵੱਢਣ ਡਿਆ, ਜਾ ਕੇ ਵੇਖੋ ਭਲਾ। ਡੈਡੀ ਭੱਜੇ ਆਏ।
ਹੋ ਸਕਦਾ ਵੀ ਬਾਊ ਗਿਆ ਹੋਵੇ।
ਅੱਛਾ, ਅੱਛਾ।
ਪਰ ਪਹਿਲਾਂ ਮੈਂ ਡਿੱਗਣ ਡਿਆ ਹਾਂ। ਅੱਛਾ। ਤੁਹਾਨੂੰ ਮੈਂ ਕਿਹਾ ਵੀ ਆਏ ਨਹੀਂ, ਕਹਿੰਦੇ ਸੀ ਆਉਣਾ। ਫਿਰ ਮੈਂ ਜੇ ਮੇਰੇ ਮਨ ਵਿੱਚ
ਮੁੰਡਾ ਡਿੱਗਣ ਲੱਗਾ ਈ।
ਧਿਆਨ ਨਾਲ, ਧਿਆਨ ਨਾਲ, ਵਾਕਿਆ ਸਰੀਆ ਜੇ ਪਿੱਛੇ, ਧਿਆਨ ਨਾਲ।
ਤੇ ਮੈਂ ਕਿਹਾ ਚੰਗੀ ਗੱਲ ਹੈ, ਉੱਥੋਂ ਸੇ ਸ਼ਾਇਦ ਚੱਲ ਗਏ ਜਾਂ ਕੀ ਗੱਲ ਬਣੀ।
ਹੁਣ ਡੈਡੀ ਹੋਣੀ ਚੱਲੇ ਆ, ਓਦਾਂ ਸਬਜ਼ੀਆਂ ਸੁਬਜ਼ੀਆਂ ਕਾਫੀ ਤੋੜ ਕੇ ਦਿੱਤੀਆਂ ਡੈਡੀ ਹੋਣਾਂ ਨੇ। ਉਧਰੋਂ ਮੇਰੇ ਆਪਣੇ ਬਾਪੂ ਨੇ ਬੈਂਗਣ ਲੱਗੇ ਸੀਗੇ, ਹੋਰ ਮੇਥੀ ਮੂਥੀ ਲੱਗੀ ਸੀਗੀ, ਉਹ ਤੋੜ ਕੇ ਦਿੱਤੀ ਵੱਢ ਕੇ। ਤੇ ਕਿਰਨ ਦੀਦੀ ਹੋਣਾਂ ਦਾ ਪਲਾਟ ਉਹ ਥੋੜਾ ਹਟਵਾਂ ਵਾ ਆਪਣੇ ਪਲਾਟ ਨਾਲੋਂ, ਉਹ ਦਿਖਾਇਆ। ਫਿਰ ਗੱਡੀ ਤੇ ਆਏ, ਉਹ ਦਿਖਾਇਆ, ਕਹਿੰਦੇ ਬਹੁਤ ਵਧੀਆ ਬਣ ਗਿਆ, ਠੀਕ ਆ। ਲੈਂਟਰ ਲੂੰਟਰ ਲੱਗੇ ਨੇ ਪਾਉਣ, ਟੀਨਾਂ ਟੂਨਾਂ ਲਾਤੀਆਂ ਨੇ। ਪਤਾ ਨਹੀਂ ਕੋਈ ਕਾਰਨ ਹੋਵੇ, ਕਿਹੜੀ ਗੱਲੋਂ ਲਾਈਆਂ, ਉਹ ਆਪੇ ਤੁਹਾਨੂੰ ਵਲੌਗ ਹੀ ਦੱਸ ਦੇਣ। ਕੋਈ ਕਾਰਨ ਹੋਇਆ ਬਹੁਤ ਤਕੜਾ, ਜਿਹਦਾ ਕਰਕੇ ਉਹਨਾਂ ਨੂੰ ਟੀਨਾਂ ਲਾਉਣੀਆਂ ਪੈ ਗਈਆਂ। ਤੇ ਬਾਕੀ ਵੇਖੋ ਹੁਣ, ਮਹਾਰਾਜ ਸਾਰਾ ਕੁਝ ਕਰਨ ਵਾਲਾ। ਪਰਿਵਾਰ ਆਪਣਾ ਗੱਡੀ 'ਚ ਬੈਠੀ ਜਾਂਦਾ। ਆਹ ਸੱਚ, ਇੱਕ ਜਣੇ ਦੇ ਮਗਰ ਹੀ ਬਹਿਣਾ ਪੈਣਾ, ਸਹੀ ਗੱਲ ਈ, ਸਹੀ ਗੱਲ। ਲੈ ਵੀ ਆਂਟੀ ਹੋਣੀ ਅਜੇ ਤੱਕ ਨਹੀਂ ਵੇਖ ਨਿਕਲਣ ਡੇ ਵੀ, ਸੁਖਣ ਤੇ ਲਵਲੀ ਦੀ ਮੰਮੀ। ਹੈਂ? ਤੇ ਓ ਆ ਜਾਓ, ਆ ਜਾਓ ਭਰਾਵਾ, ਆ ਜਾਓ, ਆ ਜਾਓ। ਇੰਨਾ ਟਾਈਮ ਨਹੀਂ ਲਾਈਦਾ ਹੁੰਦਾ।
ਪਹੁੰਚ ਕੇ ਫੋਨ ਕਰ ਦਿਓ।
ਓਕੇ ਲਵਲੀ, ਮੈਂ ਵੀ ਚੱਲਿਆ। Bye bye.
Phone ਕਰ ਦਿਓ ਪਹੁੰਚ ਕੇ।
Okay, okay, okay. ਬੱਸ ਦੇ ਚੱਲ ਚੱਲੀ, ਬੱਸ ਸਟੈਂਡ ਆ ਗਏ ਆ ਤੇ ਇੱਕ ਬੱਸ ਹੁਣ ਚੱਲ ਚੱਲੀ, ਦੂਜੀ ਲੱਗੂਗੀ, ਉਹ ਚ ਬਹਿਣਗੇ ਸਾਰੇ ਜਣੇ। ਕੀ ਗੱਲ ਹੋਈ ਜੇ? ਕਿੱਥੇ ਚੱਲੇ? ਹੁਣ ਚੱਲੇ ਆ। ਓਕੇ ਜੀ, ਉਹ ਚੱਲ ਗਿਆ ਆਪਣਾ ਪਰਿਵਾਰ। ਓਕੇ, ਓਕੇ, ਠੀਕ ਹੈ, ਠੀਕ ਹੈ, ਬਾਏ ਬਾਏ। ਆਪਣੇ ਪਰਿਵਾਰ ਨੂੰ ਛੱਡ ਆਇਆ ਬੱਸ ਸਟੈਂਡ ਹੁਣ, ਤੇ ਹੁਣ ਜਾ ਵੜਨਗੇ ਅੰਮ੍ਰਿਤਸਰ ਟਾਈਮ ਦੇ ਨਾਲ ਹੀ। ਵੈਸੇ ਤੇ ਟਾਈਮ 6:20 ਹੋ ਗਏ ਨੇ ਤੇ ਮੈਨੂੰ ਉਮੀਦ ਆ ਵੀ 7:30 ਵਜੇ ਤੱਕ ਪਹੁੰਚ ਜਾਣਗੇ ਅੰਮ੍ਰਿਤਸਰ। ਘਰੇ ਵੈਸੇ ਪਹੁੰਚਣਾ ਚਾਹੀਦਾ 7:30 ਵਜੇ ਤੱਕ। ਮੈਂ ਪਹੁੰਚ ਗਿਆ ਘਰੇ ਤੇ ਗੁੱਡੀਆ ਨੂੰ ਸੰਦੀਪ ਕਰ ਰਹੀ ਰੈਡੀ। ਆਹ ਨਹੀਂ ਪਾਉਣੀਆਂ, ਚੱਲ ਆਹ ਧੁੱਪ ਜਾਣਗੀਆਂ। ਮੈਂ ਕਿਹਾ ਉਹਦੀ ਭਾਬੀ ਨੇ ਬੜੀਆਂ ਸੋਹਣੀਆਂ ਉਹ ਬਣਾਈਆਂ ਸੀ ਆਪਣਾ ਸੌਕਸ ਤੇ ਜਰਾਬਾਂ ਉੱਨ ਦੀਆਂ, ਡਿਜ਼ਾਈਨ ਬੜਾ ਪਿਆਰਾ ਪਾਇਆ, ਜਿੱਦਾਂ ਨਾ ਉਹ ਬਜ਼ਾਰੀ ਹੁੰਦੀਆਂ ਵਾ, ਹਨਾ? ਇਹਨਾਂ 'ਚ ਨਿੱਘ ਵੀ ਹੁੰਦਾ ਵਾ ਕਿ ਨਹੀਂ? ਹੈਂ? ਅੱਛਾ, ਇਹਨਾਂ 'ਚ ਨਿੱਘ ਹੁੰਦਾ ਆ ਵੀ। ਠੀਕ ਹੈ। ਹਾਏ ਹਾਂ, ਅੱਜ ਤੇ ਹੱਥਾਂ ਨੂੰ ਵੀ ਠੰਡ ਲੱਗਣ ਡਈ, ਪੂਰੇ ਹੱਥ ਸੀਤ ਹੋਣ ਡਏ ਆ।
ਕੁੜੀ ਦੇ ਪੈਰ ਠਰੇ ਸੀ ਤੇ ਹਾਲ ਲਾਈਏ ਤੇ ਨਿੱਘੇ ਰਹਿੰਦੇ।
ਅੱਛਾ, ਅੱਛਾ, ਅੱਛਾ। ਉਹ ਗੱਡੀ ਆ ਗਈ, ਗੱਡੀ ਆ ਗਈ, ਗੱਡੀ ਆ ਗਈ। ਡਾਂਸ ਕਰਨ ਡਈ ਨਾ, ਭੰਗੜਾ ਪਾਉਣ ਡਈ। ਪਾਓ, ਪਾਓ, ਭੰਗੜਾ ਪਾਓ ਫੇਰ। ਡਾਂਸ ਕਰੋ। ਆ ਜਾਓ, ਆ ਜਾਓ, ਆ ਜਾਓ।
ਠੰਡ ਬਹੁਤ ਜ਼ਿਆਦਾ ਹੋ ਗਈ ਸੀ ਅੱਜ ਤੇ ਅੱਜ ਠੰਡ ਬਹੁਤ ਜ਼ਿਆਦਾ ਲੱਗਦੀ ਪਈ ਤੇ ਮੈਂ ਇਹਨਾਂ ਨੂੰ ਕਿਹਾ ਕਿ ਅੱਗ ਬਾਲੀਏ ਤੇ ਹੁਣ ਆਪਾਂ ਬਾਲਟੇ ਦੇ ਵਿੱਚ ਅੱਗ ਬਾਲਾਂਗੇ।
ਉਹ ਫੜੀ, ਉਹ ਉੱਚਾ ਜਿਹਾ ਕਰੀਏ, ਉਹ ਫੜੀ, ਡੱਕ ਜਾ ਨਾ ਹੋਇਆ ਜਿਹੜਾ।
ਛੋਟੀਆਂ ਲੱਕੜਾਂ ਤਾਂ ਕਰਦੇ ਪਏ ਆ ਕਿ ਬਾਲਟੇ ਦੇ ਵਿੱਚ ਨਾ ਵੱਡੀਆਂ ਲੱਕੜਾਂ ਨਹੀਂ ਆਉਂਦੀਆਂ ਤੇ ਛੋਟੀਆਂ ਕਰਕੇ ਲਾਵਾਂਗੇ, ਨਾਲੇ ਜਦੋਂ ਕੋਲੇ ਬਣ ਜਾਣਗੇ ਤੇ ਨੀਚੇ ਲੈ ਜਾਵਾਂਗੇ।
ਅੱਗ ਤੇ ਆਪਾਂ ਬਾਲਤੀ ਆ। ਸੰਦੀਪ ਨੂੰ ਠੰਡ ਬੜੀ ਲੱਗਦੀ ਇੱਕ ਤੇ। ਹੈਂ, ਇਹਨਾਂ ਦਾ ਮੰਦਾ ਜਿਹਾ ਹਾਲ ਹੀ। ਮੰਮੀ ਦਾ ਵੀ ਜੀਅ ਨੀ ਲੱਗਾ, ਮੰਮੀ ਵੀ ਆ ਹੀ ਗਏ ਤੇ ਅੱਗ ਬਾਲੀ। ਉਹ ਕੁਰਸੀ ਜਿਹੜੀ ਨੀ, ਉਹ ਮੰਮੀ ਨੂੰ ਦੇ ਦੇ ਇੱਥੇ।
ਆਹ ਲਿਆ ਦੋ ਨਾ ਇੱਥੇ, ਯਾਰ ਚੁੰਨੀ ਨਾਲ ਇੱਥੇ ਕੁ ਕਰ ਦੋ, ਇੱਥੇ।
ਤਾਂ ਕਰਦਾ ਬਾਲਟਾ?
ਹਾਂ।
ਕਰ ਦੇਣਾ। ਇੱਕ ਆਹ ਕੇਕ ਪਿਆ ਵਾ, ਇੱਕ ਆਹ ਕੇਕ ਪਿਆ ਵਾ, ਕੇਕ ਕੇਕ ਹੋਏ ਪਏ ਆ ਤੇ ਹੱਥ ਹੋਈ ਪਈ। ਚਲ ਖਜੂਰ ਖਾ ਲੈਨੇ, ਇਹ ਚੰਗੀ ਆ। ਪਾਣੀ 'ਚ ਹੱਥ ਪਾਈਏ ਤੇ ਐਂ ਲੱਗਦਾ ਤਾਂ ਬਰਫ਼ ਹੁੰਦੀ ਹੈ ਬਹੁਤ ਜ਼ਿਆਦੀ ਠੰਡ ਵਾਲਾ। ਤੇ ਜਿਹੜੇ ਉੱਧਰ ਸ਼੍ਰੀਨਗਰ ਜਾਂ ਕਸ਼ਮੀਰ ਵੱਲ ਜਿਹੜੇ ਲੋਕ ਰਹਿੰਦੇ, ਉਹ ਤੇ ਫਿਰ ਪਾਣੀ ਮੈਂ ਕਹਿੰਦਾ ਪੂਰਾ ਬਰਫ਼ ਬਣ ਜਾਂਦਾ ਹੋਣਾ ਪੂਰਾ ਇੱਕ। ਲੈ ਵੇ, ਡੈਡੀ ਜੀ ਨੂੰ ਠਾਲ ਦਿੱਤਾ ਦਾਦਾ ਦਾਦਾ ਕਰਕੇ, ਹੈਂ। ਡੈਡੀ ਹੁਣੀ ਸੁੱਤੇ ਸੀਗੇ, 12 ਵੱਜ ਗਏ ਨੇ ਪੂਰੇ।
ਕਹਿੰਦੇ ਟੀਵੀ ਲਾਓ, ਹੱਥ
ਇਹ ਉਂਗਲ ਖੜੀ ਹੈ ਤੇ ਖੜੀ ਰਹੂ। ਇਹ ਤੁਹਾਡੇ ਕਰਕੇ ਖੜੀ ਹੈ, ਪ੍ਰਮਾਤਮਾ ਕਰਕੇ ਖੜੀ ਹੈ। ਸੋ ਜੇ ਇਹ ਵਾਲਾ ਵਲੌਗ ਵਧੀਆ ਲੱਗਾ ਹੈ, ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।